japjisahib ਵਿੱਚ ਕਿੰਨੀਆਂ? 38 ਕੀ ਨੇ? ਕੀ ਨੇ ਜੀ? ਕੀ ਨੇ? ਪੌੜੀਆਂ। ਪੌੜੀਆਂ ਦਾ ਮਤਲਬ ਕੀ ਹੋਇਆ ਜੀ? ਸੀੜੀਆਂ। ਚਲੋ ਇਹ ਤੇ ਉਹਦੀ ਟਰਾਂਸਲੇਸ਼ਨ ਹੋ ਗਈ ਨਾ। ਇਹ ਪੌੜੀਆਂ ਕਿਉਂ ਲਿਖਿਆ ਗੁਰੂ ਸਾਹਿਬ ਨੇ ਜੀ? ਹਾ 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 ਹਾ। ਜਿਸ ਦਿਨ ਪੌੜੀ ਦੇ ਅਰਥ ਸਮਝ ਆਏ ਨਾ, ਬੜੇ ਮਨ ਨੂੰ ਥੱਪੜ ਮਾਰੇ ਜੀ। ਪੌੜੀ ਰੋਜ਼ ਚੜ੍ਹਨੀ ਹੈ ਆਪਾਂ ਪੌੜੀ। ਪੌੜੀਆਂ ਪੜ੍ਹਨਾ ਇੱਕ ਗੱਲ ਹੈ, ਪੌੜੀਆਂ ਚੜ੍ਹਨਾ ਦੂਜੀ ਗੱਲ ਹੈ। ਸਾਡਾ ਸਮਾਜ ਬਹੁਤਾ ਕਰਕੇ ਪੌੜੀਆਂ ਪੜ੍ਹਨ ਤੱਕ ਸੀਮਤ ਹੋ ਗਿਆ। ਅਸੀਂ ਵੇਖ ਹੀ ਨਹੀਂ ਰਹੇ ਕਿ ਮੈਂ ਪੌੜੀਆਂ ਚੜ੍ਹ ਰਿਹਾ ਕਿ ਨਹੀਂ ਚੜ੍ਹ ਰਿਹਾ। 6 ਮਹੀਨੇ ਸਾਲ ਹੋ ਗਏ ਪਾਠ ਕਰਦਿਆਂ, ਅੰਮ੍ਰਿਤ ਛਕਿਆਂ, ਮੈਂ ਪੌੜੀ ਚੜ੍ਹਿਆ ਕਿ ਨਹੀਂ ਚੜ੍ਹਿਆ। ਜਿਸ ਦਿਨ ਇਹ ਭਾਵਨਾ ਬਣ ਜਾਏਗੀ ਕਿ ਅਸੀਂ ਪੌੜੀਆਂ ਚੜ੍ਹਨਾ ਹੈ, ਸੱਚ ਜਾਣਿਓ ਇਹ ਵੀ ਹੁਣ ਪੌੜੀਆਂ 38 ਤੇ ਸਿੰਬੋਲਿਕ ਨੇ ਨਾ, ਵੈਸੇ ਅਭਿਆਸੀ ਤੇ ਜਿਗਿਆਸੂ ਦੀਆਂ ਨਾ ਇਨਿਊਮਰੇਬਲ ਪੌੜੀਆਂ ਜੇ, ਛੋਟੀਆਂ ਛੋਟੀਆਂ ਛੋਟੀ ਛੋਟੀਆਂ ਪੌੜੀਆਂ ਜੇ। ਮਨ ਦੀ ਅਵਸਥਾ ਬਦਲਦੀ ਰਹਿੰਦੀ ਹੈ। ਸਮਾਂ, ਮੈਂ ਬੜੀ ਗੱਲ ਯਾਦ ਆ ਗਈ, ਇੱਕ ਨੌਜਵਾਨ ਦਾ ਆਨੰਦ ਕਾਰਜ ਹੋਇਆ ਤੇ ਉਸ ਤੋਂ ਬਾਅਦ ਕੀ ਹੁੰਦਾ ਜੀ? 6 ਮਹੀਨੇ ਸਾਲ ਬਾਅਦ ਖਟਪਟ ਸ਼ੁਰੂ ਹੋ ਜਾਂਦੀ ਹੈ ਜੀ, ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਤੂੰ ਮੇਰੀ ਮੰਮੀ ਨੂੰ ਐਵੇਂ ਕੀਤਾ ਸੀ, ਮੈਂ ਤੇਰੀ ਮੰਮੀ ਨੂੰ ਐਵੇਂ ਕਰਾਂਗਾ, ਪਹਿਲਾਂ ਤੂੰ ਕੀਤਾ ਸੀ, ਮੈਂ ਤੇ ਜਵਾਬ ਦਿੱਤਾ। ਆਮ ਘਰਾਂ 'ਚ ਆਪਾਂ ਇਹ ਕਰਦੇ ਹਾਂ। ਉਹ ਨੌਜਵਾਨ ਵੀਰ ਬਾਣੀ ਪੜ੍ਹਦਾ ਸੀ ਤੇ ਉਹ ਕਹਿੰਦਾ ਸੀ ਵੀ ਪਹਿਲ ਮੈਂ ਨਹੀਂ ਕਰਾਂਗਾ ਬਈ, ਜੇ ਮੇਰੀ ਵਾਈਫ ਤੂੰ ਪਹਿਲ ਕੀਤੀ, ਹੁਣ ਮੈਂ ਇੰਨਾ ਸੰਤ ਤੇ ਹੈ ਨਹੀਂ, ਹੁਣ ਮੈਂ ਜਵਾਬ ਹੀ ਦਿਆਂਗਾ, ਪਹਿਲ ਨਹੀਂ ਕਰਾਂਗਾ ਮੈਂ। ਥੋੜੀ ਦੇਰ ਬਾਣੀ ਪੜ੍ਹਨ ਤੋਂ ਬਾਅਦ ਉਹਦੀ ਅਵਸਥਾ ਆ ਗਈ ਵੀ ਨਹੀਂ, ਵੀ ਜੇ ਤੂੰ ਦੋ ਵਾਰੀ ਮੇਰੇ ਤੇ ਅਟੈਕ ਕੀਤਾ, ਮੈਂ ਅੱਧਾ ਜਵਾਬ ਤੈਨੂੰ ਦਿਆਂਗਾ, ਇੱਕ ਵਾਰੀ ਤੈਨੂੰ ਜਵਾਬ ਦਿਆਂਗਾ, ਇੱਕ ਵਾਰੀ ਮੈਂ ਛੱਡ ਦਿਆਂਗਾ। ਥੋੜੀ ਦੇਰ ਹੋਰ ਬਾਅਦ ਅਵਸਥਾ ਬਣ ਗਈ ਵੀ ਨਹੀਂ, ਜੇ ਤੂੰ ਬੁਰਾ ਕੀਤਾ ਵੀ ਮੈਂ ਨਹੀਂ ਬੁਰਾ ਕਰਨਾ, waheguru ਤੈਨੂੰ ਸਜ਼ਾ ਦੇਗਾ, ਮੈਂ ਨਹੀਂ ਕਰਨਾ। ਥੋੜੀ ਦੇਰ ਬਾਅਦ ਹੋਰ ਅਵਸਥਾ ਬਦਲ ਗਈ, ਨਹੀਂ ਨਹੀਂ waheguru ਜੀ ਹੈ ਤਾਂ ਮੇਰੀ ਵਾਈਫ ਨਾ, ਜੇ ਇਹਨੂੰ ਸਜ਼ਾ ਮਿਲੇਗੀ ਤਾਂ ਵੀ ਤਕਲੀਫ ਮੈਨੂੰ ਹੋਏਗੀ ਨਾ, ਵੀ ਨਹੀਂ waheguru ਜੀ ਇਹਨੂੰ ਮਾਫ ਕਰ ਦਿਓ। ਇਹ ਕੀ ਹੋ ਰਿਹਾ ਜੀ? ਇਹ ਪੌੜੀਆਂ ਚੜੀਆਂ ਜਾ ਰਹੀਆਂ ਨੇ। ਮੈਂ ਇੱਕ ਦਿਨ ਬੜਾ ਹੈਰਾਨ ਹੋਇਆ ਜੀ, ਜਤ ਪਹਾਰਾ, ਇਹ ਧੀਰਜ ਕੀ ਹੁੰਦਾ ਜੀ? Patience, tolerance. ਇਹ ਜਪਜੀ ਸਾਹਿਬ ਦੀ 38ਵੀਂ ਪੌੜੀ ਦੇ ਵਿੱਚ ਅੰਮ੍ਰਿਤ ਤਿਆਰ ਕਰਨ ਦੀ 7 ਢੰਗ ਦੱਸੇ ਗਏ ਨੇ। ਉਹਨਾਂ ਚੋਂ ਦੂਜਾ ਢੰਗ, ਦੂਜੀ ਇੰਪੋਰਟੈਂਟ ਇਨਗਰੀਡੀਐਂਟ ਉਹ ਹੈ ਧੀਰਜ। ਤੇ ਮੈਨੂੰ ਇੱਕ ਵੀਰ ਮਿਲਿਆ, ਸਹਿਜ ਸੁਭਾਏ ਉਹਨੇ ਕਿਤੇ ਗੱਲ ਕਰ ਦਿੱਤੀ, ਕਹਿੰਦਾ ਜੀ ਮੈਂ ਆਪਣੀ ਵਾਈਫ ਦਾ ਨਾਂ ਟੋਲਰੈਂਸ ਟੀਚਰ ਰੱਖਿਆ ਹੋਇਆ ਹੈ।
ਕਿ ਉਹ ਮੇਰੀ ਟੋਲਰੈਂਸ ਵਧਾ ਰਹੀ ਹੈ। ਕਹਿੰਦੇ ਪਹਿਲਾਂ ਮੈਂ ਬੜਾ ਔਖਾ ਹੁੰਦਾ ਸੀ ਉਹਦੇ ਨਾਲ, ਹੁਣ ਮੈਂ ਕਿਹਾ ਵੀ ਨਹੀਂ, ਜਿਵੇਂ ਇਹਦਾ ਇਹਦਾ ਸੁਭਾਅ ਹੈ। ਹੁਣ ਦੇਖੋ, ਹਰ ਕੋਈ ਇਹ ਨਹੀਂ ਹੈ ਵੀ ਡਾਈਵੋਰਸ ਲੈ ਲੈਣਾ ਹੈ, ਚੇਂਜ ਕਰ ਦੇਣਾ, ਇਹ ਕੀ ਪਤਾ ਅਗਲਾ ਕਿਵੇਂ ਦਾ ਮਿਲੇਗਾ। ਵੈਸੇ ਕਹਿੰਦੇ ਜੇ ਸਾਰਿਆਂ ਕੋਲ ਆਪਸ਼ਨ ਲਈ ਜਾਵੇ ਨਾ, ਵੀ ਜੇ ਤੁਹਾਨੂੰ ਚੇਂਜ ਕਰਨ ਦੀ ਆਪਸ਼ਨ ਮਿਲੇ ਤੇ ਸਾਰੇ ਕਹਿੰਦੇ ਨੇ ਉਹੀ ਲਾ ਲਾਂਗੇ। ਕਿਉਂ ਜੀ? ਕਹਿੰਦੇ ਅਗਲਾ ਪਤਾ ਨਹੀਂ ਕਿਵੇਂ ਦਾ ਮਿਲੇ। ਉਹ ਨੌਜਵਾਨ ਜਿਹੜਾ ਵੀਰ ਹੈ, ਜਦੋਂ ਉਹਨੇ ਕਿਹਾ ਨਾ, ਕਹਿੰਦਾ ਜੀ ਮੈਨੂੰ ਹੁਣ ਧੀਰਜ ਸੁਨਿਆਰ ਦੇ ਅਰਥ ਜ਼ਿਆਦਾ ਵਧੀਆ ਸਮਝ ਆਣੇ ਸ਼ੁਰੂ ਹੋ ਗਏ। ਟੋਲਰੈਂਸ ਵਧਾਣੀ। ਆਪਣੇ ਆਪਣੇ ਘਰਾਂ ਵਿੱਚ ਅੱਜ ਕਿਉਂ ਕਲੇਸ਼ ਹੈ ਕਿ ਟੋਲਰੈਂਸ ਘਟ ਗਈ, ਕੋਈ ਇੱਕ ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਦੇ। ਅਸੀਂ ਮੰਨਦੇ ਹੀ ਨਹੀਂ ਵੀ ਜਿਵੇਂ ਮੈਂ ਫਿਸਲ ਸਕਦਾ, ਦੂਜਾ ਵੀ ਫਿਸਲ ਸਕਦਾ। ਪੁਰਾਣੇ ਮਹਾਂਪੁਰਖਾਂ ਦੀਆਂ ਉਹ ਗੱਲਾਂ ਕਿੰਨੀਆਂ ਕੰਮ ਆਉਂਦੀਆਂ ਨੇ ਜੀ, ਕਿ ਕਿਸੇ ਦੇ ਬੋਲ ਕੁਬੋਲ ਸਹਾਰਨਾ ਤਪਾਂ ਸਿਰ ਤਪ ਹੈ। ਇਹ ਲਿਖ ਲਓ ਜੀ, ਬੜੀ ਕਮਾਲ ਦੀ ਚੀਜ਼। ਕਿਸੇ ਦੇ ਬੋਲ ਕੁਬੋਲ ਸਹਾਰਨਾ ਤਪਾਂ ਸਿਰ ਤਪ ਹੈ। ਕੱਲਾ ਬਾਣੀ ਪੜ੍ਹੀ ਜਾਣਾ, ਬਾਣੀ ਕੰਠ ਕਰ ਲੈਣੀ, ਅੰਮ੍ਰਿਤ ਵੇਲੇ ਉੱਠਣਾ, ਉਹ ਵੀ ਇੱਕ ਤਪ ਹੈ। ਲੇਕਿਨ ਜੇ ਕਿਸੇ ਦੇ ਬੋਲ ਕੁਬੋਲ ਸਹਾਰ ਰਹੇ ਹੋ, ਇਹ ਵੀ ਇੱਕ ਤਪ ਹੈ। ਮੇਰਾ ਕਹਿਣ ਦਾ ਭਾਵ ਕਿ ਅਸੀਂ ਸਾਰੇ ਜਣੇ ਪੌੜੀਆਂ ਚੜ੍ਹਨ ਦੀ ਕੋਸ਼ਿਸ਼ ਕਰੀਏ, ਆਪਣੇ ਮਨ ਨੂੰ ਰੋਜ਼ ਸਮਝਾਈਏ। ਇੱਕ ਫਰਮਾਨ ਆਂਦਾ ਹੈ, ਮੈਨੂੰ ਪੂਰਾ ਯਾਦ ਨਹੀਂ ਆ ਰਿਹਾ, ਹਾਂ, ਗੁਰ ਕੈ ਸ਼ਬਦ ਬਨਾਵੋ ਇਹ ਮਨ, ਗੁਰ ਕੈ ਸ਼ਬਦ ਬਨਾਵੋ ਇਹ ਮਨ। ਅਸੀਂ ਤਨ ਤੇ ਅਨੁਸਾਰ ਬਣਾ ਲਿਆ ਵੀ ਦਾੜਾ ਵੀ ਰੱਖ ਲਿਆ, ਦਸਤਾਰ ਵੀ ਰੱਖ ਲਈ, ਕਕਾਰ ਵੀ ਪਾ ਲਏ, ਪਰ ਅਸਲ ਵਿੱਚ ਅਸੀਂ ਗੁਰੂ ਦੇ ਸ਼ਬਦ ਅਨੁਸਾਰ ਆਪਣੇ ਮਨ ਨੂੰ ਘੜਨਾ ਸੀ। ਸਮਾਧੀ ਮਨ ਦੀ ਲਗਾਣੀ ਸੀ, ਅਸੀਂ ਤਨ ਦੀ ਲਗਾਣੀ ਸ਼ੁਰੂ ਕਰ ਦਿੱਤੀ। ਸਵਾਰਨਾ ਮਨ ਨੂੰ ਸੀ, ਅਸੀਂ ਕੇਵਲ ਤਨ ਨੂੰ ਸਵਾਰਨਾ ਸ਼ੁਰੂ ਕਰ ਦਿੱਤਾ। ਤਨ ਨੂੰ ਵੀ ਸਵਾਰੀਏ, ਤਨ ਨਾਲ ਵੀ ਬੈਠੀਏ, simran ਕਰੀਏ, ਪਰ ਅਸਲ ਸਮਾਧੀ ਤੇ ਅਸਲ ਸਵਾਰਨਾ ਅਸੀਂ ਆਪਣੇ ਮਨ ਨੂੰ ਹੈ। ਮੇਰਾ ਮਨ ਕਰਦਾ ਵੀ ਹਰ ਗੁਰੂ ਘਰ ਦੇ ਵਿੱਚ ਜਿਹੜਾ ਨਾ ਜਦੋਂ ਜਾਂਦੇ ਹਾਂ ਦਰਸ਼ਨ ਕਰਨ, ਉੱਤੇ ਇਹ ਵਾਲਾ ਸ਼ਬਦ ਲਿਖਿਆ ਹੋਣਾ ਚਾਹੀਦਾ, ਮਨ ਕਰ ਮਕਸੂਦ, ਮਨ ਨੂੰ ਨਿਸ਼ਾਨਾ ਬਣਾਉਣਾ। gurbani ਸਾਡੇ ਮਨ ਨੂੰ ਟੱਚ ਕਰੇ ਤੇ ਅਸੀਂ ਹਰ ਰੋਜ਼ ਹਰ ਵਿਚਾਰ ਤੋਂ ਬਾਅਦ ਕਰੀਏ ਵੀ ਹੁਣ ਮੈਂ ਐਵੇਂ ਨਹੀਂ ਕਰਿਆ ਕਰਨਾ, ਹੁਣ ਮੈਂ ਆਪਣੀ ਇਹ ਵਾਲਾ ਅਵਗੁਣ ਛੱਡਣਾ ਤੇ ਇਹ ਵਾਲਾ ਗੁਣ ਧਾਰਨ ਕਰਨਾ। ਔਰ ਸੱਚ ਜਾਣਿਓ, 22 ਵਾਰਾਂ ਦੀ ਵਿਚਾਰ, ਇਹ ਮੈਨੂੰ ਬਹੁਤ ਲੇਟ ਕਿਸੇ ਵੀਰ ਨੇ ਦੱਸਿਆ, ਕਹਿੰਦੇ ਜੀ 22 ਵਾਰਾਂ ਇਸ ਤਰ੍ਹਾਂ ਨੇ, ਅਸਲ 'ਚ ਵਾਰਾਂ ਪੌੜੀਆਂ ਦਾ ਸਮੂਹ ਸੀ, ਪਰ ਇਹਦੇ ਨਾਲ ਸ਼ਲੋਕ ਦਰਜ ਕੀਤੇ ਗਏ ਪੰਜਵੇਂ ਪਾਤਸ਼ਾਹ ਵੱਲੋਂ। ਇਹ ਸ਼ਲੋਕ ਇਸ ਤਰ੍ਹਾਂ ਨੇ ਜਿਵੇਂ ਕਿਸੇ ਨੇ ਸਵਾਲ ਪੁੱਛਿਆ ਤੇ ਗੁਰੂ ਜੀ ਨੇ ਜਵਾਬ ਦਿੱਤਾ। ਮੈਂ ਇੱਕ ਗੱਲ ਮਹਿਸੂਸ ਕੀਤੀ ਕਿ ਜਿੰਨੇ ਅਸੀਂ gurbani ਦੇ ਕਾਮਨਲੀ ਫਰਮਾਨ ਬੋਲਦੇ ਆ ਨਾ, 70 to 80% ਫਰਮਾਨ 22 ਵਾਰਾਂ ਵਿੱਚੋਂ ਜੀ।
ਪੁਰਾਤਨ ਗੁਰਸਿੱਖ 22 ਵਾਰਾਂ ਦਾ nitnam ਵੀ ਕਰਦੇ ਹੁੰਦੇ ਸੀ। ਅੱਜ ਸਾਡੇ ਕੋਲੋਂ 22 ਵਾਰਾਂ ਬਿਲਕੁਲ ਮਿਸ ਹੋ ਗਈਆਂ। 22 ਵਾਰਾਂ ਦੀ ਵਿਚਾਰ ਕਰਨੀ ਸ਼ੁਰੂ ਕਰੀਏ, ਜਾਂ ਵਡਿਆਈ ਵਿਚਾਰ ਤਾਂ ਕਿਸੇ ਦੀ ਵੀ ਹੋ ਸਕਦੀ ਹੈ, ਪਰ ਅਸੀਂ ਇਸ ਹਿਸਾਬ ਨਾਲ ਚੱਲ ਰਹੇ ਹਾਂ ਤੇ ਬਹੁਤ ਕੁਝ ਬੜਾ ਆਨੰਦ ਜਿਹੜਾ ਹੈ ਉਹ ਉਹਦੇ ਵਿੱਚੋਂ ਮਿਲ ਰਿਹਾ ਹੈ। ਕਿਵੇਂ ਕਿਵੇਂ ਹੋਰ ਕਿਹੜੀ ਕਿਹੜੀ ਗੱਲਾਂ ਮਿਲ ਰਹੀਆਂ ਨੇ ਜੀ? ਇੱਕ ਗੱਲ ਦੱਸੋ ਜੀ, ਅਸੀਂ ਗੁਰਮੁਖ ਹਾਂ ਕਿ ਮਨਮੁਖ ਹਾਂ ਜਿਹੜੇ ਇੱਥੇ ਬੈਠੇ ਹਾਂ? ਫਿਰ ਇੱਥੇ ਕਿਉਂ ਬੈਠੇ ਹੋ ਜੀ? ਅਸਲ ਵਿੱਚ ਦਿਨ ਵਿੱਚ ਕੁਝ ਪਲਾਂ ਲਈ, ਕੁਝ ਸਮੇਂ ਲਈ ਅਸੀਂ ਗੁਰਮੁਖ ਬਣਦੇ ਹਾਂ, ਬਹੁਤੇ ਸਮੇਂ ਲਈ ਅਸੀਂ, ਸਾਡੀ ਇਹ ਯਾਤਰਾ ਹੈ, ਅਸੀਂ ਇਹ ਸਵਿੰਗ ਕਰਦੇ ਰਹਿੰਦੇ ਹਾਂ, ਗੁਰਮੁਖਤਾਈ ਮਨਮੁਖਤਾਈ, ਗੁਰਮੁਖਤਾਈ ਮਨਮੁਖਤਾਈ। ਤੇ ਖਿਮਾ ਕਰਨਾ, ਜਦੋਂ ਅਸੀਂ ਪਾਠ ਕਰਦੇ ਹਾਂ ਨਾ, ਕਦੋਂ ਮਨਮੁਖ ਸ਼ਬਦ ਆਉਂਦਾ ਸਾਨੂੰ ਲੱਗਦਾ ਵੀ ਉਹ ਸਾਰੇ ਮਨਮੁਖ ਨੇ, ਮੈਂ ਤਾਂ ਗੁਰਮੁਖ ਹਾਂ। ਪਰ ਵਡਿਆਈ ਵਿਚਾਰ ਤੋਂ ਬਾਅਦ ਉਹ ਜਿਹੜਾ ਸਾਡਾ ਲੈਂਸ ਦੂਜੇ ਤੇ ਲੱਗਦਾ ਸੀ ਨਾ, ਉਹ ਆਪਣੇ ਤੇ ਲੱਗਣਾ ਸ਼ੁਰੂ ਹੋ ਜਾਂਦਾ। ਫਿਰ ਲੱਗਦਾ ਵੀ ਨਹੀਂ, ਮੇਰੇ ਚ ਅਵਗੁਣ ਹੈਗੇ। ਮੈਂ ਕਦੇ ਕਦੇ ਕਹਿੰਦਾ, ਜਿੰਨੇ ਵੀ ਨਾਮ ਜਪਣ ਵਾਲੇ ਨਾ, ਸਭ ਨੂੰ ਸਮੁੰਦਰ ਜ਼ਰੂਰ ਦੇਖਣਾ ਚਾਹੀਦਾ ਹੈ। ਮੈਂ ਵੀ ਦੇਖ ਕੇ ਆਇਆ ਜੀ ਪਿਛਲੇ ਹਫਤੇ, ਮੈਲਬਰਨ ਦੇ ਵਿੱਚ ਕੈਂਪ ਸੀਗਾ, ਓਸ਼ਨ, ਗ੍ਰੇਟ ਓਸ਼ਨ ਰੋਡ ਹੈ, ਸਾਰੀ ਓਸ਼ਨ ਦੇ ਨਾਲ ਬਣੀ ਹੋਈ ਹੈ। ਉੱਥੇ ਜਾ ਕੇ ਮੈਨੂੰ ਇਹ ਗੱਲ ਹੋਰ ਮਹਿਸੂਸ ਹੋਈ, ਕਿਉਂ ਦੇਖਣਾ ਚਾਹੀਦਾ ਜੀ ਸਮੁੰਦਰ? ਜੇਤਾ ਸਮੁੰਦ ਸਾਗਰ ਨੀਰ ਭਰਿਆ। ਮਾਈ ਲਾਰਡ, ਸਮੁੰਦਰ ਦਾ ਕਿੰਨੀ ਦੂਰ ਤੱਕ ਨਜ਼ਰ ਹੀ ਨਹੀਂ ਆਉਂਦਾ ਕੋਈ, ਪਾਣੀ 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 ਪਾਣੀ, ਤੇ ਜਿੰਨਾ ਉਹ ਪਾਣੀ ਹੈ, ਜਿੰਨਾ ਉਹ ਨੀਰ ਹੈ, ਤੇਤੇ ਅਵਗੁਣ ਹਮਾਰੇ। ਅਦਰਵਾਈਜ਼ ਸੋਚਦੇ ਸੀ ਨਹੀਂ ਨਹੀਂ ਅਸੀਂ ਤੇ ਬਹੁਤ ਵਧੀਆ ਹੈਗੇ ਆ, ਬਾਕੀ ਮਾੜੇ ਨੇ। ਇਹ ਵਡਿਆਈ ਵਿਚਾਰ ਸਾਡੇ ਮਨ ਨੂੰ ਟੱਚ ਕਰਦੀ ਹੈ ਵੀ ਨਹੀਂ। ਮਸਕੀਨ ਜੀ ਬੜੀ ਪਿਆਰੀ ਗੱਲ ਕਹਿੰਦੇ ਨੇ, ਗਿਆਨ ਦਾ ਮਿਲਣਾ ਭਗਵਾਨ ਦਾ ਮਿਲਣਾ ਹੈ, ਭਗਵਾਨ ਦਾ ਮਿਲਣਾ ਗਿਆਨ ਦਾ ਮਿਲਣਾ ਹੈ। ਇਹ ਗਿਆਨ ਕੀ ਹੈ? ਵਿਚਾਰ ਦੇ ਨਾਲ ਜਿਵੇਂ ਜਿਵੇਂ ਚਾਨਣ ਆਉਂਦਾ, ਇੱਥੇ ਹਨੇਰਾ ਹੋ ਜਾਵੇ ਅਸੀਂ ਹੱਥ ਲਾ ਲਾ ਕੇ ਟੋਹ ਟੋਹ ਕੇ ਬਾਹਰ ਜਾਵਾਂਗੇ, ਤੇ ਜੇ ਜੀਵਨ 'ਚ ਸਾਨੂੰ ਮੁਸ਼ਕਿਲਾਂ ਆ ਰਹੀਆਂ ਨੇ, ਟੋਹ ਟੋਹ ਕੇ ਤੁਰ ਰਹੇ ਹਾਂ, ਇਹਦਾ ਮਤਲਬ ਗਿਆਨ ਘੱਟ ਹੈ। ਜਦੋਂ ਗਿਆਨ ਆ ਗਿਆ ਫਿਰ ਹਨੇਰਾ ਦੂਰ ਹੋ ਗਿਆ, ਫਿਰ ਘਬਰਾਹਟ ਨਹੀਂ ਰਹੇਗੀ, ਫਿਰ ਰਹੇਗਾ ਵੀ ਇਹ ਤਾਂ ਦੁਨੀਆ ਦੀ ਕਾਰ ਹੈ, ਆਵਣ ਜਾਣ ਇੱਕ ਖੇਲ ਬਣਾਇਆ। ਫਿਰ ਕਿਸੇ ਦੇ ਜਨਮ ਲੈਣ ਤੇ ਜਾਂ ਕਿਸੇ ਦੀ ਮੌਤ ਹੋਣ ਤੇ ਘਬਰਾਹਟ ਨਹੀਂ ਹੋਏਗੀ। ਇਸ ਅਵਸਥਾ ਤੇ ਪਹੁੰਚਣਾ ਹੈ, ਗਿਆਨ ਨਾਲ ਪਹੁੰਚਿਆ ਜਾਏਗਾ, ਤੇ ਗਿਆਨ ਆਏਗਾ ਬਾਣੀ ਦੀ ਵਿਚਾਰ ਕਰਨ ਦੇ ਨਾਲ, ਵਡਿਆਈ ਵਿਚਾਰ ਕਰਨ ਦੇ ਨਾਲ।
ਪਾਤਸ਼ਾਹ ਕਿੰਨੀ ਕਮਾਲ ਦੀ ਗੱਲ ਬਾਣੀ 'ਚ ਕਹਿੰਦੇ ਨੇ, ਗੁਰ ਕੀ ਸੇਵਾ ਸ਼ਬਦ ਵਿਚਾਰ। ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਅੰਤਰ ਗਿਆਨ ਨਾ ਆਇਓ, ਮਿਰਤਕ ਹੈ ਸੰਸਾਰ। ਸਾਰੇ ਇੱਕ ਵਾਰੀ ਕਿਰਪਾ ਕਰਨਾ ਜੀ, ਆਰਾਮ ਨਾਲ ਬੋਲੀਏ। ਅੱਛਾ, ਇਹ ਵੀ ਹੈਰਾਨੀ ਦੀ ਗੱਲ ਹੈ, ਜਿੱਥੇ ਸੇਵਾ ਆ ਰਿਹਾ ਉੱਥੇ ਵਿਚਾਰ ਆ ਰਿਹਾ ਜੀ। ਗੁਰ ਕੀ ਸੇਵਾ ਸ਼ਬਦ ਵਿਚਾਰ। ਮੈਂ ਸੋਚਦਾ ਸੀ ਲੰਗਰ ਦੀ ਸੇਵਾ, ਜੋੜਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ ਗੁਰੂ ਪ੍ਰਵਾਨ ਕਰਦਾ, ਪਰ ਇੱਥੇ ਗੁਰੂ ਸਾਹਿਬ ਕੀ ਕਹਿ ਰਹੇ ਨੇ? ਸ਼ਬਦ ਵਿਚਾਰ ਕਰਨਾ ਵੀ ਸੇਵਾ ਹੈ। ਵਾਹ ਜੀ ਵਾਹ, ਰੋਜ਼ ਸ਼ਬਦ ਦੀ ਵਿਚਾਰ ਕਰੀਏ, ਇਹਦਾ ਮਤਲਬ ਅਸੀਂ ਅੱਜ ਸੇਵਾ ਕੀਤੀ ਹੈ। ਅੱਛਾ, ਇਹ ਦੂਸਰਾ ਫਰਮਾਨ ਕੀ ਹੈ ਜੀ? ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਫਿਰ ਆ ਗਿਆ ਸੇਵਾ ਤੇ ਵਿਚਾਰ। ਜਿਨ੍ਹਾਂ ਨੇ ਵਿਚਾਰ ਨਹੀਂ ਕੀਤੀ, ਇਹ ਵਾਲੀ ਸੇਵਾ ਨਹੀਂ ਕੀਤੀ, ਉਹਨਾਂ ਦਾ ਹਾਲ ਕੀ ਹੈ? ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਉਹਨਾਂ ਦੇ ਅੰਦਰ ਕੀ ਹੈ? ਅੰਤਰ ਗਿਆਨ ਨਾ ਆਇਓ, ਮਿਰਤਕ ਹੈ ਸੰਸਾਰ। ਅੰਦਰ ਗਿਆਨ ਹੀ ਨਹੀਂ ਆਇਆ ਤੇ ਐਵੇਂ ਆ ਜਿਵੇਂ ਅਸੀਂ ਮਰੇ ਹੋਏ ਹਾਂ। ਸ਼ਬਦ ਦੀ ਵਿਚਾਰ ਕਰਨੀ, ਸ਼ਬਦ ਨੂੰ ਸਮਝਣਾ, ਗੁਣਾਂ ਦੀ ਵਿਚਾਰ ਕਰਨੀ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਨੂੰ ਇੱਕ ਗੱਲ ਲੱਗਦੀ ਹੈ ਗੁਰੂ ਪਿਆਰਿਓ, ਪੁਰਾਣੇ ਜਿਹੜੇ ਗੁਰਸਿੱਖ ਸੀ ਜਾਂ ਪੁਰਾਣੇ ਜਿਹੜੇ ਲੋਕ ਸੀ, ਦੱਸੋ ਉਹਨਾਂ ਕੋਲ ਕੋਠੀਆਂ ਸਨ, ਕਾਰਾਂ ਸਨ? ਨਹੀਂ, ਪੱਕੇ ਮਕਾਨ ਵੀ ਨਹੀਂ ਸੀ, ਲਾਈਫ ਬੜੀ ਟਫ ਸੀ। ਪਰ ਇੱਕ ਗੱਲ ਦੱਸੋ, ਉਹ ਜ਼ਿਆਦਾ ਖੁਸ਼ ਰਹਿਣੇ ਸੀ ਕਿ ਅਸੀਂ ਜ਼ਿਆਦਾ ਖੁਸ਼ ਰਹਿਣੇ ਆ? ਉਹ ਜ਼ਿਆਦਾ ਖੁਸ਼ ਰਹਿਣੇ ਸੀ। ਉਹਨਾਂ ਕੋਲੋਂ ਕਿਹੜੀ ਚੀਜ਼ ਸੀ ਕਿ ਉਹ ਖੁਸ਼ ਰਹਿਣੇ ਸੀ? ਸੰਤੋਖ ਸੀ, ਬਾਣੀ ਨਾਲ ਪ੍ਰੀਤ ਸੀ, ਅੰਡਰਸਟੈਂਡਿੰਗ ਸੀ। ਸਾਨੂੰ ਭੁਲੇਖਾ ਹੋ ਗਿਆ ਕਿ ਲਾਈਫ ਸੁੱਖਾਂ ਦੀ ਸੇਜ ਹੈ। ਜੇ ਸਾਨੂੰ ਇਹ ਪਤਾ ਲੱਗ ਜਾਏ ਵੀ ਜੀਵਨ ਵਿੱਚ ਦੁੱਖ ਤੇ ਸੁੱਖ ਆਉਣੇ ਹੀ ਆਉਣੇ ਨੇ, ਫਿਰ ਦੁੱਖਾਂ ਤੇ ਦੁਖੀ ਹੋਵਾਂਗੇ ਅਸੀਂ? ਨਹੀਂ, ਕਿਉਂਕਿ ਪਤਾ ਹੈ ਵੀ ਇਹ ਜਿਹੜਾ ਸਮਾਂ ਹੁਣ ਖੁਸ਼ੀ ਦਾ ਹਰ ਵੇਲੇ ਨਹੀਂ ਰਹਿਣਾ, ਔਖਾ ਸਮਾਂ ਵੀ ਆਏਗਾ।